ਸਤਿ ਸ਼੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਅੱਜ ਬੜੇ ਬੜੇ ਬਣਾਉਣੇ ਮਾਹਾਂ ਦੀ ਦਾਲ ਦੇ। ਨਾਲ ਲਈਆਂ ਆਪਾਂ ਹਰੀਆਂ ਮਿਰਚਾਂ, ਨਾਲ ਲਈ ਆਪਾਂ ਇਹ ਅਜਵਾਇਣ, ਹੈ ਨਾ। ਅਤੇ ਇਹ ਅਜਵਾਇਣ, ਇਹ ਆਪਾਂ ਨੂੰ ਸਾਰੀਆਂ ਚੀਜ਼ਾਂ ਪਾਵਾਂਗੇ ਅਤੇ ਬਾਕੀ ਜੋ ਜੋ ਹੋਰ ਪਾਵਾਂਗੇ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ ਜੀ। ਅਤੇ ਆਪਾਂ ਇਹਦੇ ਵਿੱਚ ਭਿਉਂ ਕੇ ਰੱਖਾਂਗੇ ਦਾਲ ਨੂੰ ਆਪਾਂ ਦੋ ਘੰਟੇ, ਜ਼ਿਆਦਾ ਨਹੀਂ ਰੱਖਦੀ ਮੈਂ, ਦੋ ਕੁ ਰੱਖੂੰਗੀ। ਜ਼ਿਆਦਾ ਟਾਈਮ ਰੱਖਣ ਦਾ ਮਤਲਬ ਕਿ ਦੋ ਘੰਟੇ ਰੱਖਣ ਦਾ ਮਤਲਬ ਕਿ ਜਲਦੀ ਪੋਲੀ ਹੋ ਜਾਂਦੀ ਹੈ। ਅਤੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਅੱਗੇ ਆਪਾਂ ਕੀ ਬਣਾ ਰਹੇ, ਕਿੱਦਾਂ ਬਣਾ ਰਹੇ ਹਾਂ। ਆਪਾਂ ਦਾਲ ਰੱਖ ਲਈ, ਦੋ ਘੰਟੇ ਭਿਉਂ ਕੇ ਰੱਖੀ ਆ, ਦਸ ਕੁ ਮਿੰਟ ਉੱਪਰ ਹੋ ਗਏ ਅਤੇ ਦੇਖੋ ਕਿੰਨੀ ਸੋਹਣੀ ਪੋਲੀ ਪੋਲੀ ਦਾਲ ਹੋ ਗਈ ਆ। ਮੈਂ ਤੁਹਾਨੂੰ ਦਿਖਾਉਣੀ ਆ, ਮੇਰੇ ਤਾਂ ਹੱਥ ਨੂੰ ਵੀ ਸਾਰੇ ਨੂੰ ਲੱਗ ਗਈ ਆ, ਬੜਾ ਖਲਾਰਾ ਪਏਗਾ ਹੱਥ ਨੂੰ ਲੱਗੀ ਕਰਕੇ। ਮੈਂ ਤੁਹਾਨੂੰ ਦਿਖਾਉਣੀ, ਦੇਖੋ ਦਾਣੇ ਬਿਲਕੁਲ ਆ ਦੇਖੋ ਬਹੁਤ ਜਲਦੀ ਫੁੱਟਦੇ ਨੇ ਦਾਣੇ ਇਹਦੇ। ਅਤੇ ਆਪਾਂ ਹੁਣ ਇਹਦਾ ਬਣਾਉਣੇ ਆ ਪੇਸਟ ਤਿਆਰ ਕਰਦੇ ਹਾਂ। ਆਪਣਾ ਪੇਸਟ ਬਣ ਗਿਆ। ਆਪਾਂ ਇਹਦੇ ਵਿੱਚ ਨਾ ਜੀਰਾ ਪਾ ਲਿਆ, ਮੈਂ ਤੁਹਾਨੂੰ ਦਿਖਾਉਣਾ ਭੁੱਲ ਗਈ ਸੀ, ਅਤੇ ਅਜਵਾਇਣ ਵੀ ਮੈਂ ਪਾ ਲਈ ਆ। ਇਹ 'ਚ ਪਾਵਾਂਗੀ ਥੋੜ੍ਹੀ ਜਿਹੀ ਕਸੂਰੀ ਮੇਥੀ। ਮੈਂ ਥੋੜ੍ਹੀ ਜਿਹੀ ਕਸੂਰੀ ਮੇਥੀ ਪਾਵਾਂਗੀ, ਜ਼ਿਆਦਾ ਨਹੀਂ, ਥੋੜ੍ਹੀ ਜਿਹੀ ਥੋੜ੍ਹੀ ਕਸੂਰੀ ਮੇਥੀ ਪਾ ਲਈ ਆ। ਇਹ 'ਚ ਆਪਾਂ ਨਮਕ ਸਵਾਦ ਅਨੁਸਾਰ ਪਾਇਆ, ਜਮੈਣ ਅਤੇ ਜੀਰਾ ਦੋਨੇ ਚੀਜ਼ਾਂ ਪਾਈਆਂ। ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਚੰਗੀ ਤਰ੍ਹਾਂ ਮਿਕਸ ਕਰਨਾ, ਇੱਕ ਤਾਂ ਫਲਾਵਟ ਬੜੀ ਸੋਹਣੀ ਆਊਗੀ ਇਹਨਾਂ 'ਚ। ਥੋੜ੍ਹਾ ਜਿਹਾ ਪਾਵਾਂਗੀ ਇਹ 'ਚ ਮੈਂ ਮਿੱਠਾ ਸੋਡਾ, ਕਿਉਂਕਿ ਫੁੱਲ ਜੇ ਜਾਣ ਜੇ ਤਾਂ ਆਪਾਂ ਬਣਾਉਣੀ ਹੁਣ ਚੌਰਸ ਟਿੱਕੀਆਂ ਤਰ੍ਹਾਂ ਨਾ। ਉਹਦੇ ਥੋੜ੍ਹਾ ਜਿਹਾ ਪਾਵਾਂਗੀ ਮੈਂ ਮਿੱਠਾ ਸੋਡਾ, ਜ਼ਿਆਦਾ ਨਹੀਂ, ਬਸ ਇੰਨਾ ਕੁ, ਮਤਲਬ ਕਿ ਤਕਰੀਬਨ ਚੁੰਡੀ ਕੁ, ਚੁੰਡੀ ਤੋਂ ਵੱਧ ਲਾ ਲਓ ਭੋਰਾ। ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ, ਦੋ ਤੋਂ ਤਿੰਨ ਮਿੰਟ ਆਪਾਂ ਇਹਨੂੰ ਮਿਕਸ ਕਰਾਂਗੇ। ਇਹਨੂੰ ਆਪਾਂ ਹੁਣ ਰੱਖ ਦਿੰਨੇ ਹਾਂ ਦੋ ਕੁ ਮਿੰਟ ਲਈ। ਓਨਾ ਚਿਰ ਆਪਾਂ ਕੜਾਹੀ 'ਚ ਤੇਲ ਗਰਮ ਕਰ ਲੈਂਦੇ ਹੈਗੇ। ਕਈ ਤਰ੍ਹਾਂ ਦੇ ਬਣਦੇ ਹੈ ਨਾ, ਜੇ ਤਾਂ ਹੱਥ ਹਥੇਲੀ ਜਿਹੇ ਧਰ ਕੇ ਬਣਾਉਣੇ ਹੋਣ, ਸਖਤ ਬਣਾਉਣੇ ਹੋਣ, ਉਹ ਚੀਜ਼ਾਂ ਮੈਂ ਥੋੜ੍ਹਾ ਜ਼ਿਆਦਾ ਹੀ ਭਿਉਂਤੇ ਸੀ, ਕਿਉਂਕਿ ਫਿਰ ਮੈਂ ਚਾਹ ਦੇ ਨਾਲ ਖਾਵਾਂਗੀ ਇਹਨਾਂ ਨੂੰ। ਲਓ ਜੀ, ਆਪਾਂ ਹੁਣ ਇੱਧਰ ਕੜਾਹੀ ਧਰਦੇ ਹਾਂ। ਕੜਾਹੀ ਲੈ ਲੈਂਦੇ ਆਪਾਂ ਡੂੰਘੀ ਜਿਹੀ ਕੜਾਹੀ। ਕੜਾਹੀ ਆਪਾਂ ਗਰਮ ਧਰਤੀ, ਗਰਮ ਹੋ ਜਾਏਗੀ, ਇਹ 'ਚ ਪਾ ਦਾਂਗੇ ਆਪਾਂ ਰਿਫਾਈਂਡ। ਇਹ 'ਚ ਰਿਫਾਈਂਡ ਪਾਵਾਂਗੇ ਆਪਾਂ, ਕਿਉਂਕਿ ਤੁਸੀਂ ਕਦੇ ਵੀ ਡੂੰਘੀ ਕੜਾਹੀ ਲੈਂਦੇ ਹੋ, ਇੱਕ ਤਾਂ ਸਿੱਧੀ ਗੱਲ ਵਾ ਕਿ ਪਕੌੜੇ ਸੋਹਣੇ ਨਿਕਲਦੇ ਆ ਨਾ, ਘਿਓ ਘੱਟ ਪੈਂਦਾ। ਇਹ ਡੂੰਘਾਪਣ ਦਾ ਮਤਲਬ ਕਿ ਡੂੰਘਾ ਜਿਹਾ ਹੋ ਜਾਂਦਾ, ਲੋਟ ਰਹਿੰਦਾ। ਜਿਹੜੀ ਚਪੇਤਲੀ ਜਿਹੀ ਹੁੰਦੀ ਆ, ਉਹਦੇ 'ਚ ਨਾ ਘਿਓ ਜ਼ਿਆਦਾ ਮੰਗਦੀ ਹੈ ਚੀਜ਼, ਅਤੇ ਫਿਰ ਉਹਦੇ ਵਿੱਚ ਆਪਣਾ ਘਿਓ ਵੀ ਫਿਰ ਆਪਾਂ ਮੁੜ ਕੇ ਵਰਤਦੇ ਨਹੀਂ ਆਪਾਂ ਉਹਨੂੰ, ਹੈ ਨਾ, ਸਿੱਟਣਾ ਪੈ ਜਾਂਦਾ ਮੇਰਾ ਮਤਲਬ ਕਿ। ਅਤੇ ਇਹ ਆਪਾਂ ਡੂੰਘੀ ਕੜਾਹੀ ਲਈ, ਇਹਦੇ ਵਿੱਚ ਬੜੇ ਸੋਹਣੇ ਬਣਨਗੇ।
ਪਕੌੜੇ। ਆਪਾਂ ਇਹਨੂੰ ਹੁਣ ਗਰਮ ਕਰ ਲੈਂਦੇ ਪੂਰਾ ਗਰਮ, ਤੇ ਉਧਰ ਆਪਣਾ ਮਟੀਰੀਅਲ ਤਿਆਰ ਵਾ ਜੋ ਵੀ ਆਪਾਂ ਬਣਾਉਣੇ ਆ ਪਕੌੜੇ। ਤੇ ਇਹ ਦਹੀਂ 'ਚ ਪਾ ਕੇ ਖਾ ਲਓ, ਉੱਦਾਂ ਵੀ ਖਾ ਲਓ। ਤੇ ਜੇ ਆਪਾਂ ਦਾਲ ਭਿਉਂ ਕੇ ਰੱਖੀਏ, ਜ਼ਿਆਦਾ ਚੌਲ ਭਿਉਂ ਕੇ ਰੱਖ ਲਓ ਇਕੱਠੇ, ਤਾਂ ਇਹਨਾਂ ਦਾ ਹੋਰ ਵੀ ਬਹੁਤ ਚੀਜ਼ਾਂ ਬਣ ਜਾਂਦੀਆਂ ਨੇ, ਹੈ ਨਾ। ਇਹ ਆਪਣਾ ਬਹੁਤ ਦੇਖੋ ਫਲਾਵਟ ਦੇ ਵਿੱਚ ਕਿੰਨਾ ਹੀ ਹੋ ਗਿਆ ਵਾ। ਦੇਖਿਓ ਜੀ, ਫਲਾਵਟ ਆ ਕੇ ਕਿੰਨਾ ਬਣ ਗਿਆ ਇਹ। ਥੋੜ੍ਹਾ ਤੁਸੀਂ ਵੀ ਇੱਦਾਂ ਹੀ ਘਰੇ ਤਿਆਰ ਕਰਿਆ ਕਰੋ। ਆਪਣਾ ਤੇਲ ਗਰਮ ਹੋ ਲੈਣ ਦਾ, ਫਿਰ ਬਣਾਉਣੇ। ਹਾਂਜੀ, ਹੁਣ ਆਪਾਂ ਇਹਦੇ ਬਣਾਉਣੇ ਆ ਵੜੇ। ਇੱਕ ਤਾਂ ਨਾ ਗੋਲ 'ਚ ਰੱਖ ਕੇ ਵੱਡੇ ਵੱਡੇ ਬਣਾ ਲੈਂਦੇ, ਆਪਾਂ ਛੋਟੇ ਛੋਟੇ ਪਕੌੜਿਆਂ ਦੀ ਤਰ੍ਹਾਂ ਕੱਢਾਂਗੇ ਇਹਨਾਂ ਨੂੰ, ਫਿਰ ਇਹ ਦਹੀਂ ਦੇ ਵਿੱਚ ਸੋਹਣੇ ਲੱਗਦੇ ਆ। ਲਓ ਜੀ, ਆਪਾਂ ਇੱਦਾਂ ਹੀ ਬਣਾ ਲਏ ਜਿੱਦਾਂ ਆਪਾਂ ਪਕੌੜੇ ਦੂਸਰੇ ਕੱਢਦੇ ਹੁੰਦੇ ਆ, ਹਨਾ। ਇਹ ਵੀ ਆਪਾਂ ਇੱਦਾਂ ਕਰ ਲਿਆ। ਆਪਾਂ ਇਹ 'ਚ ਮਿੱਠਾ ਸੋਡਾ ਪਾਇਆ ਤੇ ਦੇਖੋ ਬੜੇ ਸੋਹਣੇ ਫੁੱਲੇ ਫੁੱਲੇ ਜਿਹੇ ਆਏ ਨੇ ਇਹ। ਤੁਸੀਂ ਵੀ ਇਸ ਤਰੀਕੇ ਦੇ ਨਾਲ ਬਣਾਇਆ ਕਰੋ, ਬੱਚਿਆਂ ਨੂੰ ਘਰੇ ਬਣਾ ਕੇ ਸੰਡੇ ਨੂੰ ਦੇ ਦਿਆ ਕਰੋ, ਤਾਂ ਬੱਚੇ ਵੀ ਦਹੀਂ ਵੀ ਸੋਹਣਾ ਖਾ ਲੈਂਦੇ ਫਿਰ ਇਹਦੇ ਨਾਲ, ਤੇ ਬੱਚਿਆਂ ਨੂੰ ਪਕੌੜੇ ਵੀ ਹੋ ਜਾਂਦੇ, ਦੋਨੇ ਚੀਜ਼ਾਂ ਹੋ ਜਾਂਦੀਆਂ ਨੇ, ਟੂ ਇਨ ਵਨ। ਤੇ ਮੈਂ ਇਹ ਬਣਾਉਂਦੇ ਰਹੀ ਤਾਂ ਕਦੇ ਛੋਲਿਆਂ ਦੀ ਦਾਲ ਦੇ, ਕਦੇ ਇਹ ਹੈ ਨਾ, ਕਦੇ ਕਿੱਦਾਂ ਜਾਂਦਾ ਕਿ ਬੰਦੇ ਨੂੰ ਘਰ ਦੇ ਵਿੱਚ ਚੀਜ਼ ਬਣਾ ਕੇ ਖਾਣੀ। ਦੇਖੋ ਭੋਰਾ ਭੋਰਾ ਆਟਾ ਪਾਇਆ, ਕਿੰਨੇ ਸੋਹਣੇ ਫੁੱਲੇ ਨੇ। ਤੇ ਜਦੋਂ ਦਹੀਂ 'ਚ ਪਾਵਾਂਗੇ, ਥੋੜ੍ਹੇ ਜਿਹੇ ਪੈ ਜਾਣੇ ਨੇ ਆਪਣੇ, ਜ਼ਿਆਦਾ ਨਹੀਂ ਪੈਂਦੇ। ਤੇ ਆਪਾਂ ਬਣਾ ਕੇ ਰੱਖ ਲਏ। ਜਦੋਂ ਦਿਲ ਕਰਦਾ ਇਹਨੂੰ ਸੌਸ ਨਾਲ ਖਾ ਲਓ, ਚਟਣੀ ਬਣਾਈਏ ਕੋਈ ਚਟਣੀ ਨਾਲ ਖਾ ਲਓ, ਹੈ ਨਾ। ਤੇ ਤੇ ਨਹੀਂ ਤਾਂ ਫਿਰ ਦਹੀਂ ਦੇ ਵਿੱਚ ਵੀ ਬੜੇ ਸੈੱਟ ਰਹਿੰਦੇ ਨੇ ਇਹ। ਮੈਂ ਇਸੇ ਲਈ ਜ਼ਿਆਦਾ ਬਣਾ ਕੇ ਰੱਖੇ ਨੇ, ਕਿਉਂਕਿ ਆਪਾਂ ਨੂੰ ਖਾਣ ਦਾ ਬੜਾ ਸ਼ੌਂਕ ਵਾ ਇਹ ਚੀਜ਼ਾਂ ਦਾ। ਤਲੀਆਂ ਪਰ ਮਨਾ ਹੁੰਦੀਆਂ, ਪਰ ਫਿਰ ਵੀ ਆਪਾਂ ਖਾਈ ਜਾਂਦੇ ਕਦੇ ਕਦੇ ਤਾਂ। ਇੱਕਦਮ ਆਪਾਂ ਇਹਨਾਂ ਨੂੰ ਬਰਾਊਨ ਕਰ ਲਵਾਂਗੇ। ਬਰਾਊਨ ਕਰਨ ਦਾ ਫਿਰ ਸੋਹਣੇ ਲੱਗਦੇ, ਜਦੋਂ ਆਪਾਂ ਦਹੀਂ 'ਚ ਪਾਵਾਂਗੇ ਨਾ, ਉਦੋਂ ਇਹ ਆਪਣੇ ਆਪ ਹੀ ਥੋੜ੍ਹੇ ਵਾਈਟ ਜਿਹੇ ਟਾਈਪ 'ਚ ਹੋ ਜਾਂਦੇ ਨੇ। ਇਹ ਕੜਾਹੀ ਦੇ ਵਿੱਚ ਦੇਖਿਆ ਕਿੰਨੇ ਪੈ ਗਏ। ਜਿਹੜੀ ਦੂਜੀ ਪਾਉਂਦੇ ਆਪਾਂ, ਉਹ ਕੜਾਹੀ ਦੇ ਵਿੱਚ ਇੰਨਾ ਜ਼ਿਆਦਾ ਨਹੀਂ ਪੈਂਦੇ ਗੇ, ਕਿਉਂਕਿ ਉੱਪਰੋਂ ਕੱਚੇ ਰਹਿ ਜਾਂਦੇ। ਇਹਦੇ ਵਿੱਚ ਦੇਖੋ ਹੁਣ ਕੱਚੇ ਨਹੀਂ ਰਹਿਣੇ, ਬਿਲਕੁਲ ਡਿਪ ਹੋ ਜਾਣਗੇ ਇਹਦੇ 'ਚ। ਤੇ ਲਓ ਭਾਈ, ਤੁਸੀਂ ਵੀ ਬਣਾ ਕੇ ਖਾਇਓ। ਆਪਣੇ ਹੋ ਗਏ ਇਹ ਦਹੀਂ ਭੱਲੇ ਤਿਆਰ। ਤੁਸੀਂ ਵੀ ਆ ਜਾਓ ਦਹੀਂ ਭੱਲੇ ਖਾਣ ਦੇ ਲਈ। ਤੇ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਔਖੇ ਸੌਖੇ ਵਾਚ ਵੀ ਕਰ ਲਿਆ ਕਰੋ। ਇੱਕ ਪੂਰਾ ਆਪਾਂ ਬਣਾ ਲਿਆ।
ਦੇਖੋ ਜੀ, ਆਪਾਂ ਪਾਇਆ ਸੀ ਨਾ ਵਿੱਚ ਮਿੱਠਾ ਸੋਡਾ ਤੇ ਉਹਦੇ ਨਾਲ ਕਿੰਨੀ ਸੋਹਣੇ ਫੁੱਲੇ ਫੁੱਲੇ ਜਿਹੇ ਆ ਗਏ ਹਨਾ, ਸੋਹਣੇ ਲੱਗਦੇ ਆ। ਘੱਟ ਆਪਾਂ ਸੇਕ ਤੇ ਪਕਾਉਂਦੇ ਹਾਂ ਕਿਉਂਕਿ ਫਿਰ ਇਹ ਅੰਦਰ ਤੱਕ ਪੱਕ ਜਾਣਾ, ਨਹੀਂ ਤਾਂ ਬਾਹਰ ਲਾਲ ਹੋ ਜਾਣਗੇ ਤੇ ਆਪਾਂ ਸੋਚ ਲੈਂਦੇ ਹਾਂ ਕਿ ਪੱਕ ਗਏ, ਪਰ ਪੱਕਦੇ ਨਹੀਂ ਹੁੰਦੇ, ਕੱਚੇ ਹੀ ਰਹਿ ਜਾਂਦੇ ਵਿੱਚੋਂ। ਇਸ ਲਈ ਆਪਾਂ ਘੱਟ ਸੇਕ ਤੇ ਪਕਾਉਂਦੇ ਹਾਂ। ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਆਪਣੇ ਬੱਚਿਆਂ ਨੂੰ ਜ਼ਰੂਰ ਖਿਲਾਇਆ ਕਰੋ। ਧੰਨਵਾਦ ਜੀ, ਮਿਹਰਬਾਨੀ।